ਜਿਹੜਾ ਅੱਜ ਕੱਲ੍ਹ ਚੱਲ ਰਿਹਾ ਨਾ ਵੀਰ ਬਾਲ ਦਿਵਸ, ਵੀਰ ਸ਼ਬਦ ਹੀ ਸਾਡਾ ਨਹੀਂ, ਇਹ ਵੀਰ ਸਾਵਰਕਰ ਵੀ ਕਹਿੰਦੇ ਆਰ ਐਸ ਐਸ ਵਾਲੇ, ਉਹਨਾਂ ਦੇ ਨਾਲ ਸਾਹਿਬਜ਼ਾਦਿਆਂ ਦੀ ਤੁਲਨਾ ਹੈ। ਦੂਜਾ, ਇਹਦੇ ਵਿੱਚ ਸ਼ਹਾਦਤ ਸ਼ਬਦ ਨਹੀਂ ਹੈ ਵੀਰ ਬਾਲ ਦਿਵਸ ਦੇ, ਔਰ ਸ਼ਹਾਦਤ ਨਹੀਂ ਹੈ ਕਿਉਂਕਿ ਇਹਨਾਂ ਦੇ ਕੋਲ ਸ਼ਹਾਦਤ ਹੈ ਹੀ ਨਹੀਂ ਜਿਹੜੇ ਮਨਾ ਰਹੇ ਨੇ। ਸ਼ਹਾਦਤ ਦਾ ਸੰਕਲਪ ਹੀ ਸਾਡੇ ਵਾਲੇ ਪਾਸੇ ਤੁਰਦਾ ਹੈ, ਸ਼ਹੀਦੀ ਦਾ ਸੰਕਲਪ। ਇਹਨਾਂ ਦੇ ਕੋਲ ਬਲੀਦਾਨ ਹੈ, ਬਲੀਦਾਨ ਬਲੀ ਤੋਂ ਬਣਦਾ ਸੀ, ਨਹੀਂ ਮੰਨਦੇ ਬਲੀਆਂ ਨੂੰ। ਸਿੱਖੀ ਦੇ ਵਿੱਚ ਜਾਉ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ, ਸਿਰ ਦੇ ਦੋ ਮੁਥਾਜੀ ਨਹੀਂ ਕਰਨੀ ਹੈ। ਇਸ ਕਰਕੇ ਇਹਨਾਂ ਥੋੜੀਆਂ ਜੀਆਂ ਗੱਲਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ, ਫਿਰ ਇੱਕ ਰਾਸ਼ਟਰਵਾਦ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਕੌਮੀ ਅਣਖ, ਕੌਮੀ ਗੈਰਤ ਅਤੇ ਸਿੱਖੀ ਦੇ ਵਾਸਤੇ ਹੁੰਦੀਆਂ ਨੇ। ਜੇ ਕੋਈ ਆਖੇ ਕਿ ਆ ਜਿਹੜਾ ਅੱਜ ਕੱਲ੍ਹ ਨੇਸ਼ਨ ਹੈ ਇਹਦੇ ਲਈ ਸਭ ਕੁਝ ਹੋ ਰਿਹਾ ਤੇ ਇਹ ਸਾਹਿਬਜ਼ਾਦਿਆਂ ਨੂੰ ਅਸੀਂ ਉਸ ਪਾਸੇ ਲਿਜਾ ਰਹੇ ਹਾਂ ਜਿਹੜੇ ਪਾਸੇ ਸਾਡੀ ਲੜਾਈ ਚੱਲਦੀ ਸੀ ਉਦੋਂ। ਵਜ਼ੀਰ ਖਾਨ ਹੋਰ ਕੀ ਕਹਿੰਦਾ ਸੀ? ਇਸਲਾਮ ਕਬੂਲ ਕਰ ਲਓ, ਸਿੱਖੀ ਛੱਡ ਦਿਓ। ਸਾਹਿਬਜ਼ਾਦੇ ਕਹਿੰਦੇ ਸੀ ਨਹੀਂ, ਹਮਰੇ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰ ਨਾ ਜਾਈ। ਵੇਖੋ ਆ ਜਿਹੜਾ ਹੁਣ ਤਰੀਕੇ ਦੇ ਨਾਲ ਸ਼ਹੀਦੀ ਸਭਾ ਮਨਾਈ ਜਾਂਦੀ ਆ ਨਾ, ਇਸ ਰੂਪ ਦੇ ਵਿੱਚ ਸ਼ਹੀਦੀ ਸਭਾ ਜਿਹੜੀ ਸਰਹੰਦ ਲੱਗਦੀ ਆ, ਇਹ ਸ਼ੁਰੂ ਹੋਈ ਆ ਅਠਾਰਾਂ ਸੌ ਅਠਾਸੀ। ਗਿਆਨੀ ਠਾਕੁਰ ਸਿੰਘ ਸਨ ਹੁਸ਼ਿਆਰਪੁਰ ਦੇ, ਬੜੇ ਗੁਰਮੁਖ ਪਹੁੰਚੇ ਹੋਏ, ਬੜਿਆਂ ਨੂੰ ਉਹਨਾਂ ਨੇ ਅੰਮ੍ਰਿਤ ਛਕਾਇਆ। ਇੱਥੇ ਸਰਹੰਦ ਸੰਗਤਾਂ ਆਉਂਦੀਆਂ ਹੁੰਦੀਆਂ ਸੀ। ਉਹਨਾਂ ਨੇ ਫਿਰ ਇੱਥੇ ਪਹਿਲਾਂ ਮਹਾਰਾਜੇ ਪਟਿਆਲੇ ਵਾਲੇ ਨੂੰ ਕਿਹਾ, ਫਿਰ ਹੋਰ ਸੰਗਤਾਂ ਨੂੰ ਲੰਗਰ ਦਾ ਪ੍ਰਬੰਧ ਕੀਤਾ, ਉੱਥੇ ਰਹਿਣ ਦਾ ਪ੍ਰਬੰਧ, ਸੰਗਤਾਂ ਨੇ ਕਈ ਕਈ ਦਿਨ ਰਹਿਣਾ, ਭੁੰਜੇ ਸੌਣਾ। ਹੌਲੀ ਹੌਲੀ ਅੱਜ ਵੇਖੋ ਉੱਥੇ ਲੱਖਾਂ ਦੇ ਇਕੱਠ ਹੁੰਦੇ ਆ। ਜਿਹੜੀ ਇਹ ਸ਼ਹੀਦੀ ਸਭਾ ਵਾ ਸਰਹੰਦ ਵਾਲੀ, ਜਿਸ ਰੂਪ ਦੇ ਵਿੱਚ ਇਹ ਹੁਣ ਲੱਗਦੀ ਆ, ਇਹ ਸ਼ੁਰੂ ਹੋਈ ਆ ਅਠਾਰਾਂ ਸੌ ਅਠਾਸੀ ਦੇ ਵਿੱਚ, ਗਿਆਨੀ ਠਾਕੁਰ ਸਿੰਘ ਹੋਣਾ ਨੇ ਸ਼ੁਰੂ ਕੀਤੀ ਆ। ਕਿਸੇ ਨੂੰ ਕੋਈ ਹੱਕ ਨਹੀਂ ਆ ਕਿ ਤਿੰਨ ਸੌ ਉੱਨੀ ਸਾਲ ਹੋ ਗਏ ਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਕੋਈ ਆਖੇ ਕਿ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਸ਼ਬਦ ਨੂੰ ਵਿੱਚੋਂ ਕੱਢ ਦੇਣਾ ਤੇ ਅਸੀਂ ਨਵਾਂ ਨਾਮ ਦਵਾਂਗੇ। ਇਹ ਹੱਕ ਸਿਰਫ ਗੁਰੂ ਪੰਥ ਦੇ ਰਾਖਵੇਂ ਆ। ਔਰ ਜਿਹੜੀਆਂ ਟ੍ਰੈਡੀਸ਼ਨਾਂ ਤੇ ਰਵਾਇਤਾਂ ਦੇ ਮੁਤਾਬਕ ਅਸੀਂ ਸਾਹਿਬਜ਼ਾਦਿਆਂ ਦੇ ਦਿਨ ਮਨਾਉਂਦੇ ਆ, ਇਹਨਾਂ ਹੀ ਰਵਾਇਤਾਂ ਦੇ ਮੁਤਾਬਕ ਮਨਾਏ ਜਾਣੇ ਚਾਹੀਦੇ। ਨਹੀਂ ਤੇ ਕੱਲ ਨੋਇਡਾ ਦੇ ਵਿੱਚ ਬਾਲ ਦਿਵਸ ਦੀ ਆੜ ਦੇ ਅੰਦਰ ਨਾਟਕ ਖੇਡਿਆ ਜਾ ਰਿਹਾ ਸੀ, ਮੇਰੇ ਕੋਲ ਵੀਡੀਓ ਹੈ, ਉਹਦੇ ਵਿੱਚ ਬੱਚਿਆਂ ਦੇ ਕੋਲੋਂ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਦੇ ਨਾਟਕ ਕਰਾਏ ਜਾ ਰਹੇ ਸੀ, ਉਹਨਾਂ ਦਾ ਪਾਤਰ ਚਿਤਰਨ ਕੀਤਾ ਜਾ ਰਿਹਾ ਸੀ। ਆਪਾਂ ਕਿੱਥੇ ਕਿੱਥੇ ਜਾ ਕੇ ਰੋਕਾਂਗੇ?
ਇਹ ਰਾਹ ਜਿਹੜਾ ਹੈ, ਗੱਲ ਕਹਿੰਦੇ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਇਹ ਰਾਹ ਜਿਹੜਾ ਪਵੇਗਾ ਬਿਲਕੁਲ ਗਲਤ ਪਵੇਗਾ। ਇਸ ਕਰਕੇ ਅਸੀਂ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਹਾੜੇ ਕਹਿੰਦੇ ਆ, ਉਹ ਸ਼ਹੀਦੀ ਸਭਾ ਵਾ। ਅਸੀਂ ਕੋਈ ਵੀਰ ਬਾਲ ਦਿਵਸ ਕੌਮੀ ਤੌਰ ਤੇ ਪ੍ਰਵਾਨ ਨਹੀਂ ਕਰਦੇ, ਨਾ ਸ਼੍ਰੀ ਅਕਾਲ ਤਖਤ ਸਾਹਿਬ, ਨਾ ਐਸਜੀਪੀਸੀ, ਨਾ ਸਮੁੱਚੀ ਕੌਮ।